ਬੀਬੀ ਖਾਲੜਾ ਦੇ ਵਾਂਗੂ ਨਾ ਹਰਾ ਦਿਓ ਕੌਮੀ ਪਰਵਾਨੇ ਨੂੰ। ਕਿੰਨਿਆਂ ਸਾਲਾਂ ਤੋਂ ਆਪਾਂ ਪਏ ਭਰਦੇ ਜਿਹੜੇ ਹਰਜਾਨੇ ਨੂੰ। ਕਿੰਨਿਆਂ ਸਾਲਾਂ ਤੋਂ ਆਪਾਂ ਪਏ ਭਰਦੇ ਜਿਹੜੇ ਹਰਜਾਨੇ ਨੂੰ।
ਮਤਭੇਦ ਸਾਰਿਆਂ ਦੇ ਪਾਉਣੇ ਆਪਣੇ ਛੱਡ ਦਿਓ ਮਲਾਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗ ਤੇ ਅੰਮ੍ਰਿਤਪਾਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗ ਤੇ ਅੰਮ੍ਰਿਤਪਾਲ ਨੂੰ।
ਵੋਟਾਂ ਲੈ ਕੇ ਸਾਡੀਆਂ ਸਾਨੂੰ ਹੀ ਘੂਰਦੇ ਵਫਾਦਾਰ ਦਿੱਲੀ ਦੇ। ਉਹ ਕਦੋਂ ਲੋਚਦੇ ਪੰਜਾਬ ਦਾ ਭਲਾ, ਇਹ ਤਾਂ ਯਾਰ ਦਿੱਲੀ ਦੇ। ਉਹ ਕਦੋਂ ਲੋਚਦੇ ਪੰਜਾਬ ਦਾ ਭਲਾ, ਇਹ ਤਾਂ ਯਾਰ ਦਿੱਲੀ ਦੇ।
ਹਿੰਮਤ ਗਲੋਂ ਲਾਹ ਦਿਓ ਆਪਣੇ ਝੂਠਾਂ ਦੇ ਜੰਜਾਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗ ਤੇ ਅੰਮ੍ਰਿਤਪਾਲ ਨੂੰ। ਵੋਟਾਂ ਪਾ ਕੇ ਐਤਕੀਂ ਜਿਤਾਉਣਾ ਸੰਗ ਤੇ ਅੰਮ੍ਰਿਤਪਾਲ ਨੂੰ।